ਹਾਂਜੀ, ਸੋ ਅੱਜ ਜਿਹੜਾ ਸਾਨੂੰ ਕੁਐਸਚਨ ਆਇਆ ਵਾ ਅਹ ਉਹ ਹੈਗਾ ਗਾ ਕਿ, ਐਂਡ ਅਗੇਨ ਤੁਸੀਂ ਅਹ, ਸਾਡੇ Facebook page Palwinder Gill page ਤੇ ਤੁਸੀਂ ਸਾਨੂੰ ਕੁਐਸਚਨਸ ਭੇਜ ਸਕਦੇ ਆ ਕਿ ਜਿਹੜੇ ਕੁਐਸਚਨ ਤੁਸੀਂ ਚਾਹੁੰਦੇ ਹੋ ਕਿ you know ਤੁਹਾਡੇ ਆਨਸਰ ਕੀਤੇ ਜਾਣ। ਕੋਸ਼ਿਸ਼ ਕਰਿਆ ਕਰੋ ਡੀਟੇਲਡ ਕੁਐਸਚਨ ਭੇਜਣ ਦੀ, ਕਿਉਂਕਿ ਫਿਰ ਉਹਦੇ ਨਾਲ ਅਸੀਂ ਡੀਟੇਲਡ ਕੋਈ ਪ੍ਰੈਕਟੀਕਲ ਸੋਲੂਸ਼ਨ ਤੁਹਾਨੂੰ ਦੇ ਸਕਦੇ ਹਾਂ। ਫਿਰ ਕਈ ਵਾਰ ਇੱਕ ਜਾਂ ਦੋ ਲਾਈਨਾਂ ਤੁਸੀਂ ਭੇਜਦੇ ਹੋ ਤਾਂ ਪ੍ਰੋਪਰ ਉਹਦੇ ਵਿੱਚ ਸਿਚੁਏਸ਼ਨ ਸਮਝ ਨਹੀਂ ਲੱਗਦੀ। ਸੋ ਪ੍ਰੋਪਰਲੀ ਜੇ ਤੁਸੀਂ ਕੋਈ ਵੀ ਕੁਐਸਚਨ ਭੇਜਣਾ, ਥੋੜਾ ਉਹਦੇ ਬਾਰੇ ਥੋੜਾ ਐਲੈਬੋਰੇਟ ਕਰਕੇ ਕੁਐਸਚਨ ਲਿਖ ਦਿਆ ਕਰੋ ਐਂਡ ਫਿਰ ਉਹ ਕੁਐਸਚਨ ਅਸੀਂ ਆਨਸਰ ਤੁਹਾਨੂੰ ਇਸ ਵੀਡੀਓ ਰਾਹੀਂ ਦੇ ਦਿਆ ਕਰਾਂਗੇ। ਹਾਂਜੀ, ਅੱਜ ਜਿਹੜਾ ਕੁਐਸਚਨ ਸਾਡੇ ਕੋਲ ਆਇਆ ਕਿ parents ਨੂੰ ਮੈਂ ਨਾਂਹ ਨਹੀਂ ਕਰ ਸਕਦਾਗਾ। ਐਂਡ ਸੋ ਇਹ ਚੀਜ਼ ਦੀ ਅਸੀਂ ਡੀਕਨਸਟਰਕਟ ਕਰਨੀ ਆ ਸਾਈਕੋਲੋਜੀ ਕਿ ਐਂਡ ਅਕਸਰ ਇਸ ਕਲਚਰ 'ਚ ਵੀ ਸਾਡੇ 'ਚ, ਮੈਂ ਵੀ ਐਕਸਪੀਰੀਅੰਸ ਕੀਤਾ ਵਿਆ ਕਿ ਜਦੋਂ ਅਸੀਂ ਆਪਦੇ parents ਨੂੰ ਨਾ ਕਹਿੰਦੇ ਆ, ਸਾਡੇ 'ਚ ਗਿਲਟ, ਸਾਡੇ 'ਚ ਐਂਗਜ਼ਾਇਟੀ, ਸਾਨੂੰ ਆਲਮੋਸਟ ਡਰ ਲੱਗਦਾ ਵਾ ਕਿ ਅਸੀਂ ਆਪਦੇ parents ਨੂੰ ਨਾ ਕਿਵੇਂ ਕਰੀਏ। ਐਂਡ ਅਸੀਂ ਕੋਸ਼ਿਸ਼ ਕਰੀਏ ਵੀ ਅਸੀਂ ਅ, ਕਰਦੇ ਹਾਂ ਕਿ ਅਸੀਂ ਆਪਣੇ ਸਾਡੇ ਆਪਦੇ parents ਨੂੰ ਨਾ ਨਾ ਕਰਨੀ ਪਵੇ। ਐਂਡ ਇਹ ਐਕਚੁਅਲੀ ਕਿਉਂ ਸਾਡੇ 'ਚ ਡਰ, ਐਂਗਜ਼ਾਇਟੀ, ਗਿਲਟ ਆਉਂਦੀ? ਪਹਿਲਾਂ ਤਾਂ ਇਹ ਚੀਜ਼ ਨੂੰ ਆਪਦੀ ਬਾਡੀ ਦੇ ਵਿੱਚ ਵੇਖਿਓ ਨਾ। ਇਹ ਬਹੁਤ ਵਧੀਆ ਕੁਐਸਚਨ ਆ, because ਇਹ ਐਕਚੁਅਲੀ ਤੁਸੀਂ ਇਹ ਰੀਅਲਾਈਜ਼ ਕੀਤਾ ਵੀ ਕਿਤੇ ਨਾ ਕਿਤੇ ਮੇਰੀ ਲਾਈਫ ਦੇ ਵਿੱਚ ਡਿਸਫੰਕਸ਼ਨਲ ਮੈਨੂੰ ਬਣਾ ਰਿਹਾ ਵਾ ਕਿ ਜੋ ਮੈਂ ਆਪਦੇ ਮਾਪੇ ਨੂੰ ਜਾਂ ਆਪਦੇ parents ਨੂੰ ਨਾ ਨਹੀਂ ਕਰ ਸਕਦਾਗਾ। ਸੋ ਪਹਿਲੀ ਤਾਂ ਗੱਲ ਇਹ ਕਿ it's good ਕਿ ਤੁਸੀਂ ਇਹ ਚੀਜ਼ ਰੈਕਗਨਾਈਜ਼ ਕੀਤੀ। ਕਿਉਂ ਰੈਕਗਨਾਈਜ਼ ਤੁਹਾਨੂੰ? ਕਿਉਂਕਿ ਤੁਹਾਡੇ ਅੰਦਰੋਂ ਬਾਡੀ ਦੀ ਜਿਹੜੀ ਐਂਗਜ਼ਾਇਟੀ ਆ ਜਾਂ ਗਿਲਟ ਦੇ ਵਿੱਚੋਂ ਹਾਂ ਆਉਂਦੀ ਆ, ਐਂਡ ਐਕਚੁਅਲੀ ਉਹ ਹੈਲਥੀ ਨਹੀਂ ਜਦੋਂ ਇੱਕ ਬਾਡੀ ਦਾ ਇਹੋ ਜਿਹਾ ਰਿਸਪੌਂਸ, ਕਿਉਂਕਿ ਉਹ ਇੱਕ ਸਟ੍ਰੈਸ ਰਿਸਪੌਂਸ ਆਉਂਦਾ ਵਾ। ਸੋ ਪਹਿਲਾਂ ਤਾਂ ਅਸੀਂ ਵੇਖਣਾ ਵੀ ਸਾਨੂੰ ਨਾ ਕਿਉਂ ਕਰਨੀ ਔਖੀ ਲੱਗਦੀ ਆਪਦੇ parents ਨੂੰ, ਅਸੀਂ ਕੋਸ਼ਿਸ਼, ਸਾਨੂੰ ਡਰ ਲੱਗਦਾ ਆਲਮੋਸਟ ਨਾ ਕਰਨ ਤੋਂ, ਐਂਡ ਜੇ ਅਸੀਂ ਨਾ ਕਰ ਦਿੰਦੇ ਹਾਂ, ਫਿਰ ਅਸੀਂ ਕਿੰਨੇ ਕਿੰਨੇ ਦਿਨ ਗਿਲਟ ਫੀਲ ਕਰੀ ਜਾਂਦੇ ਹਾਂ, ਸ਼ੇਮ ਫੀਲ ਕਰੀ ਜਾਂਦੇ ਹਾਂ। ਸੋ ਇਹ ਚੀਜ਼ ਦਾ ਅਸੀਂ ਅੱਜ ਕੁਐਸਚਨ ਆਨਸਰ ਕਰਨਾ। ਸੋ ਸਭ ਤੋਂ ਪਹਿਲਾਂ ਸਟਾਰਟ ਕਿੱਥੋਂ ਹੁੰਦਾ? ਸਟਾਰਟ ਇਹ ਹੁੰਦਾ ਕਿ ਜਦੋਂ ਇੱਕ ਬੱਚਾ ਛੋਟਾ ਹੁੰਦਾ ਵਾ ਐਂਡ ਜਦੋਂ ਉਹ ਨਾ ਕਰਦਾ ਵਾ, ਲੈਟਸ ਸੇ ਉਹ ਪੰਜ ਛੇ ਚਾਰ ਸਾਲ ਦਾ ਜਾਂ ਪੰਜ ਸਾਲ ਦਾ ਜਾਂ ਤਿੰਨ ਸਾਲ ਦਾ, ਜਦੋਂ ਆਪਦੇ parents ਨੂੰ ਕਿਸੇ ਚੀਜ਼ ਲਈ ਨਾ ਕਰਦਾ ਤੇ ਤੁਹਾਨੂੰ ਕੀ ਲੱਗਦਾ ਕਿ ਉਹਦਾ ਰਿਐਕਸ਼ਨ ਇੱਕ ਮਾਪੇ ਦਾ ਕੀ ਹੁੰਦਾ? ਉਸ ਮਾਪੇ ਦਾ ਰਿਐਕਸ਼ਨ ਇੱਕ ਬਹੁਤ ਐਂਗਰ ਤੇ ਡਿਸਅਪਾਇੰਟਮੈਂਟ ਤੇ ਫਰਸਟ੍ਰੇਸ਼ਨ ਹੁੰਦਾ। ਸੋ ਜਦੋਂ ਛੋਟੇ ਜਿਹੇ ਬੱਚੇ ਨੂੰ ਇਹ ਇੰਨੀਆਂ ਹੈਵੀ ਭਾਵਨਾਵਾਂ, ਇਮੋਸ਼ਨਸ ਇੱਕ ਪੇਰੈਂਟ ਦਿਖਾਉਂਦਾ ਵਾ ਐਂਡ ਉਹਦੇ ਤੇ ਡੋਲਦਾ ਵਾ, ਬੱਚਾ ਡਰਨ ਲੱਗ ਜਾਂਦਾ ਵਾ। ਜੀ ਹਾਂ, ਤੁਸੀਂ ਕੁਐਸਚਨਸ ਵੀ ਸਾਡੇ ਪਾ ਸਕਦੇ ਹੋ, ਕੋਈ ਕਮੈਂਟ ਹੋਵੇ ਤੁਸੀਂ ਉਹ ਵੀ ਕਮੈਂਟ ਸੈਕਸ਼ਨ 'ਚ ਪਾ ਸਕਦੇ ਹੋ ਕਿ ਅਸੀਂ you know ਜੇ ਕੋਈ ਕੁਐਸਚਨ ਦਾ ਆਨਸਰ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਕੋਸ਼ਿਸ਼ ਕਰਾਂਗੇ ਦੇਣ ਦੀ। ਸੋ ਹੁੰਦਾ ਕੀ ਕਿ ਜਦੋਂ ਛੋਟੇ ਤਿੰਨ ਚਾਰ ਸਾਲ ਜਾਂ ਪੰਜ ਸਾਲ ਦੇ ਬੱਚੇ ਨੂੰ ਤੁਸੀਂ ਡਰ ਕੇ ਪੈਂਦੇ ਹੋ ਜਾਂ ਤੁਸੀਂ ਐਂਗਰ ਨਾਲ ਪੈਂਦੇ ਹੋ, ਕਿਉਂ? ਜਦੋਂ ਉਹਨੇ ਨਾ ਕੀਤੀ, ਤੁਸੀਂ ਐਂਗਰ 'ਚ ਪਏ, ਤੁਸੀਂ ਫਰਸਟ੍ਰੇਸ਼ਨ 'ਚ ਪਏ, ਤੁਹਾਨੂੰ ਡਿਸਅਪਾਇੰਟ ਹੋਏ, ਉਹ ਸਾਰੀ ਚੀਜ਼ ਤੁਸੀਂ ਛੋਟੇ ਬੱਚੇ ਤੇ ਡੋਲਤੀ।
ਹੁੰਦਾ ਕੀ ਕਿ ਜਦੋਂ ਛੋਟਾ ਬੱਚਾ ਆਲੇ ਦੁਆਲੇ ਵੇਖਦਾ ਵੀ ਤੁਸੀਂ ਐਂਗਰ ਵੀ ਉਹਦੇ ਤੇ ਡੋਲਦੇ ਆ, ਫਰਸਟ੍ਰੇਸ਼ਨ ਵੀ ਉਹਦੇ ਤੇ ਡੋਲਦੇ ਆ, ਡਿਸਅਪਾਇੰਟਮੈਂਟ, ਉਹ ਐਕਚੁਅਲੀ ਉਹ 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 ਸਟ੍ਰੈਸ ਜਾਣ ਲੱਗ ਜਾਂਦਾ ਵਾ, ਉਹਦੀ ਬਾਡੀ ਸਟ੍ਰੈਸ 'ਚ ਜਾਣ ਲੱਗ ਜਾਂਦੀ ਆ। ਕਿਉਂ? ਕਿਉਂਕਿ ਜਿਹੜੀਆਂ ਭਾਵਨਾਵਾਂ ਇੱਕ ਅਡਲਟ ਉਹਦੇ ਤੇ ਪਾਉਂਦਾ ਵਾ, ਉਹ ਚੀਜ਼ਾਂ ਨੂੰ ਹੈਂਡਲ ਕਰਨ ਦੀ ਕਪੈਸਿਟੀ ਨਹੀਂ ਉਹਦੇ 'ਚ ਹੁੰਦੀ, ਉਹਦਾ ਬ੍ਰੇਨ ਡਿਵੈਲਪ ਨਹੀਂ ਹੋਇਆ ਹੁੰਦਾ ਉਹ ਚੀਜ਼ ਨੂੰ ਕਪੈਸਿਟੀ ਨੂੰ ਹੈਂਡਲ ਕਰਨ ਦਾ। ਸੋ ਐਜ਼ ਅ ਕੋਪਿੰਗ ਉਹ ਰਿਜ਼ਲਟ ਕੀ ਬਣਾਉਂਦਾ ਵੀ ਮੈਂ ਨਾ ਨਹੀਂ ਕਰਨੀ, ਕਿਉਂਕਿ ਜੇ ਮੈਂ ਨਾ ਕਰਤੀ ਮੇਰਾ parents ਫਰਸਟ੍ਰੇਟਡ ਹੋਊਗਾ ਮੇਰੇ ਤੇ, ਡਿਸਅਪਾਇੰਟਮੈਂਟ ਮੇਰੇ ਤੇ ਹੋਊਗਾ, ਮੇਰੇ ਤੇ ਐਂਗਰ ਹੋਊਗਾ, ਉਹ ਸਾਰੀਆਂ ਇਮੋਸ਼ਨਸ ਮੇਰੇ ਤੇ ਡੋਲੂਗਾ। ਮਾਨਸਿਕ ਤੌਰ ਤੇ ਬੱਚਾ ਸਿੱਖ ਜਾਂਦਾ ਕਿ ਉਹ ਜਿਹੜਾ ਵੀ ਮੈਂ ਨਾ ਕਰਦਾ ਵਾਂ, ਮੇਰਾ ਮਾਪਾ ਗੁੱਸੇ ਹੋ ਜਾਂਦਾ, ਫਿਰ ਉਹ ਜਿਹੜਾ ਗੁੱਸੇ ਦਾ ਜਿਹੜਾ ਜਿਹੜਾ ਗੁੱਸੇ ਦਾ ਚਾਹੇ ਸਾਇਲੈਂਟ ਟਰੀਟਮੈਂਟ ਦੇਣੀ ਜਾਂ ਕਿਸੇ ਵੀ ਤਰੀਕੇ ਨਾਲ ਇਮੋਸ਼ਨਲੀ ਉਹ ਬੱਚੇ ਤੇ ਡੁੱਲ ਜਾਂਦੀਆਂ। ਸੋ ਬੱਚਾ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਇੱਕ ਬੱਚਾ ਹਮੇਸ਼ਾ ਕੋਪਿੰਗ ਮੈਕੈਨਿਜ਼ਮ ਕ੍ਰੀਏਟ ਕਰਦਾ ਆਪਦੇ ਆਪ ਨੂੰ ਬਚਾਉਣ ਦੇ। ਸੋ ਜਦੋਂ ਬੱਚਾ ਕੋਪਿੰਗ ਮੈਕੈਨਿਜ਼ਮ ਕ੍ਰੀਏਟ ਕਰਦਾ ਆਪਦੇ ਆਪ ਨੂੰ ਬਚਾਉਣ ਦੀ ਤੇ ਉਹ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਵਾ, ਸੋ ਫਿਰ ਉਹ ਹਾਂ ਕਰਨ ਲੱਗ ਜਾਂਦਾ ਹਰ ਚੀਜ਼ 'ਚ, ਜਿਹੜੀ ਚੀਜ਼ ਉਹ ਨਹੀਂ ਵੀ ਕਰ ਸਕਦਾ ਉਹਦੇ ਲਈ ਵੀ ਹਾਂ ਕਰਨ ਲੱਗ ਜਾਂਦਾ। ਕਿਉਂ? ਕਿਉਂਕਿ ਇੱਕ ਚਾਰ ਪੰਜ ਸਾਲ ਦੇ ਬੱਚੇ ਨੇ ਆਪਦੇ ਆਪ ਨੂੰ ਬਚਾਉਣਾ ਵਾ ਉਸ ਇਮੋਸ਼ਨਲ ਭਾਵਨਾਵਾਂ ਦੇ ਭਾਰ ਤੋਂ। ਉਹ ਚਾਹੁੰਦਾ ਨਹੀਂ ਤੁਸੀਂ ਉਹ ਤੇ ਗੁੱਸੇ ਹੋ ਕੇ ਤੁਸੀਂ ਉਹਦੇ ਤੇ ਝਿੜਕ ਕੇ ਪਾਓ, ਕਿਉਂਕਿ ਉਹ ਉਹ ਆਪ ਮਾਨਸਿਕ ਤੌਰ ਤੇ ਵੀ ਆਪਦੇ ਆਪ ਨੂੰ ਬਚਾਉਣਾ ਚਾਹੁੰਦਾ ਵਾ। ਸੋ ਇਸ ਕਰਕੇ ਹੁੰਦਾ ਕੀ ਕਿ ਉਹ ਬੱਚਾ ਇੱਕ coping develop coping mechanism develop ਕਰ ਲੈਂਦਾ। ਉਹ ਇਹ ਕਰ ਲੈਂਦਾ ਵੀ ਨਾ ਕਹਿਣ ਨਾਲ ਮੇਰੀ ਬਾਡੀ ਨੂੰ ਖਤਰਾ ਵਾ। ਸੋ ਇਹ ਤਾਂ ਹੋ ਗਿਆ ਪੰਜ ਸਾਲ ਦੇ ਬੱਚੇ ਦੀ ਕੋਪਿੰਗ ਮੈਕੈਨਿਜ਼ਮ, ਕਿਉਂ ਉਹਨੇ ਦੇਖ ਲਿਆ ਕਿ ਜਦੋਂ ਮੈਂ ਨਾ ਕਹਿਣਾ ਮੇਰਾ ਮਾਪਾ ਗੁੱਸੇ ਹੁੰਦਾ, ਪ੍ਰੈਸ਼ਰ ਚ ਆਉਂਦਾ, ਫਰਸਟ੍ਰੇਸ਼ਨ ਆਉਂਦਾ ਵਾ, ਡਿਸਅਪਾਇੰਟਮੈਂਟ ਚ ਆਉਂਦਾ, ਉਹ ਸਾਰੀਆਂ ਚੀਜ਼ਾਂ ਮੇਰੇ ਤੇ ਡੋਲ ਦਿੰਦਾ ਵਾ, ਉਹ ਸਾਰੀਆਂ ਚੀਜ਼ਾਂ ਮੇਰੇ ਤੇ ਹਾਵੀ ਹੋ ਜਾਂਦੀਆਂ ਵਾ ਤੇ ਮੈਂ ਮੈਨੂੰ ਇਕੱਲਾ ਮਹਿਸੂਸ ਹੋ, ਮੈਨੂੰ ਡਰ ਲੱਗਣ ਲੱਗ ਜਾਂਦਾ। ਸੋ ਆਪਦੀ ਬਾਡੀ ਨੂੰ ਬਚਾਉਣ ਵਾਸਤੇ ਉਹ ਸਿੱਖ ਲੈਂਦਾ ਵੀ ਨਹੀਂ, ਆਪਦੀ ਮਾਨਸਿਕ ਤੌਰ ਤੇ ਆਪਦੇ ਆਪ ਨੂੰ ਬਚਾਉਣ ਲਈ ਉਹ ਸਿੱਖ ਲੈਂਦਾ ਨਹੀਂ ਕਿ ਮੈਂ ਆਪਦੇ ਮਾਪੇ ਨੂੰ ਹਾਂ ਕਰਨੀ ਆ, ਕਿਉਂਕਿ ਜਦੋਂ ਮੈਂ ਆਪਦੇ ਮਾਪੇ ਨੂੰ ਹਾਂ ਕਰਦਾ ਉਹ ਇਮੋਸ਼ਨਸ ਦਾ ਜਿਹੜਾ ਭਾਰ ਆ, ਭਾਵਨਾਵਾਂ ਦਾ ਭਾਰ, ਉਹ ਮੇਰੇ ਤੇ ਨਹੀਂ ਡੋਲਦਾ। ਸੋ ਇਸ ਕਰਕੇ ਉਹ ਹਾਂ ਹਾਂ ਕਰਨ ਲੱਗ ਜਾਂਦਾ ਵਾ। ਐਂਡ ਇਹ ਇੱਕ ਪੰਜ ਛੇ ਸੱਤ ਸਾਲ ਦੇ ਬੱਚੇ ਦਾ ਕੋਪਿੰਗ ਮੈਕੈਨਿਜ਼ਮ ਡਿਵੈਲਪ ਹੋ ਜਾਂਦਾ। ਹੁੰਦਾ ਕੀ ਕਿ ਹੁਣ ਪੰਜ ਛੇ ਸਾਲ ਦਾ ਬੱਚਾ ਤੀਹ ਜਾਂ ਪੈਂਤੀ ਸਾਲ ਦਾ ਹੋ ਗਿਆ, ਉਹ ਹਜੇ ਵੀ ਨੋ ਨਹੀਂ ਕਹਿ ਰਿਹਾ। ਐਂਡ ਇੱਥੇ ਸਾਨੂੰ ਦੇਖਣਾ ਪੈਣਾ ਕਿ ਇਹ ਜਿਹੜਾ ਕੋਪਿੰਗ ਮੈਕੈਨਿਜ਼ਮ ਆ, ਚਾਹੇ ਤੁਹਾਡਾ ਸਰੀਰ ਚਾਲੀ ਸਾਲ ਦਾ ਹੋਵੇ, ਪੰਜਾਹ ਸਾਲ ਦਾ ਹੋਵੇ, ਸੱਠ ਸਾਲ ਦਾ ਹੋਵੇ, ਪਰ ਜਿਹੜੇ ਤੁਹਾਡੇ ਕੋਪਿੰਗ ਮੈਕੈਨਿਜ਼ਮ ਬਣਾਏ ਹੋਏ ਨਾ, ਉਹ ਤੁਹਾਡੇ ਬਚਪਨ 'ਚ ਬਣਾਏ ਹੋਏ ਆ, ਉਹ ਸਾਰੀ ਉਮਰ ਚੱਲਣਗੇ ਜੇ ਤੁਸੀਂ ਉਹਨਾਂ ਨੂੰ ਬਦਲਾਇਆ ਬਦਲਿਆ ਨਾ ਬਦਲਾਵ ਨਾ ਕੀਤਾ। ਪਰ ਕੋਸ਼ਿਸ਼ ਜਿਵੇਂ ਤੁਸੀਂ ਕਹੀ ਨਾ ਕਿ ਪੰਜ ਸਾਲ ਦੇ ਬੱਚੇ ਦੇ ਜਿਹੜੇ ਕੱਪੜੇ ਆ, ਅਸੀਂ ਤੀਹ ਸਾਲ ਦੇ ਹੋ ਕੇ ਪਾਉਣ ਲੱਗੀਏ ਤਾਂ ਆ ਜਾਣਗੇ ਸਾਡੇ? ਨਹੀਂ ਆਉਣਗੇ, ਉਹ ਸਾਡੇ ਤੰਗ ਹੋਣਗੇ, ਅਸੀਂ ਔਖੇ ਹੋਵਾਂਗੇ। ਇਦਾਂ ਹੀ ਕੋਪਿੰਗ ਸਟਾਈਲਸ ਆ, ਜਿਹੜੇ ਅਸੀਂ ਪੰਜ ਛੇ ਸਾਲ ਦੀ ਏਜ ਦੇ ਵਿੱਚ ਬਣਾਏ ਹੋਏ ਆ ਕੋਪਿੰਗ ਸਟਾਈਲ, ਉਹ ਤੀਹ ਪੈਂਤੀ ਸਾਲ ਦੀ ਉਮਰ ਤੇ ਸਾਨੂੰ ਦੁੱਖ ਦੇਣਗੇ, ਔਖੇ ਹੋਣਗੇ। ਕਿਉਂ? ਕਿਉਂਕਿ ਉਹ ਪੰਜ ਛੇ ਸਾਲ ਦੇ ਬੱਚੇ ਦੀ ਏਜ ਦੇ ਕੋਪਿੰਗ ਸਟਾਈਲ ਸੀ, ਉਹ ਤੀਹ ਜਾਂ ਪੈਂਤੀ ਸਾਲ ਦੇ ਆਦਮੀ ਦੀ ਕੋਪਿੰਗ ਸਟਾਈਲ ਨਹੀਂ ਸੀ। ਸੋ ਪਰ ਜਿਹੜੀ ਇੱਕ ਸਾਈਕੋਲੋਜੀ ਆ, ਦਿਮਾਗ ਦੇ ਵਿੱਚ ਇੱਕ ਜਿਹੜੀ ਚੀਜ਼ ਬਹਿ ਗਈ ਆ, ਫਿਰ ਉਹ ਸ- ਉਹ ਸਾਰੀ ਉਮਰ ਚੱਲਦੀ ਹੈ ਜਿੰਨਾ ਚਿਰ ਤੁਸੀਂ ਉਹਨੂੰ ਬਦਲਦੇ ਨਹੀਂ। ਸੋ ਬੇਸਿਕਲੀ ਦਿਮਾਗ ਦੇ ਵਿੱਚ ਤਾਂ ਇਹ ਬੈਠਾ। ਸੋ ਚਾਹੇ ਇੱਕ ਇਹ ਤੀਹ ਸਾਲ ਦੇ ਹੋ ਗਿਆ, ਚਾਹੇ ਤੁਸੀਂ ਪੈਂਤੀ ਸਾਲ ਦੇ ਹੋ ਗਿਆ, ਤੁਹਾਡੀ ਬਾਡੀ ਉਸ ਨੂੰ ਇਹ ਮੈਮਰੀ ਯਾਦ ਆ ਕਿ ਜਦੋਂ ਮੈਂ ਨਾ ਕਹਿਣਾ ਹੈ ਪੇਰੈਂਟ ਨੂੰ, ਉਦੋਂ ਇੱਕ ਮਾਨਸਿਕ ਤੌਰ ਤੇ ਇੱਕ ਇਮੋਸ਼ਨਲ ਬਰਸਟ ਹੁੰਦਾ ਵਾ ਐਂਡ ਤੁਹਾਡੀ ਬਾਡੀ ਉਹ ਤੋਂ ਡਰਦੀ ਆ। ਪਰ ਤੁਸੀਂ ਕਹੋ, ਹੁਣ ਤਾਂ ਤੀਹ ਪੈਂਤੀ ਸਾਲ ਦੇ ਅਸੀਂ ਹੋ ਗਏ ਹਾਂ, ਹੁਣ ਕਿਉਂ ਸਾਨੂੰ ਡਰ ਲੱਗਦਾ? ਐਗਜ਼ੈਕਟਲੀ, ਤੁਹਾਡੀ ਬਾਡੀ ਭਾਵੇਂ ਤੀਹ ਪੈਂਤੀ ਸਾਲ ਦੀ ਹੋ ਗਈ ਆ, ਪਰ ਤੁਹਾਡਾ ਜਿਹੜਾ ਕੋਪਿੰਗ ਮੈਕੈਨਿਜ਼ਮ ਆ, ਉਹ ਪੰਜ ਛੇ ਸਾਲ ਦੇ ਬੱਚੇ ਵਾਲਾ ਕੋਪਿੰਗ ਮੈਕੈਨਿਜ਼ਮ ਆ। ਇਸ ਕਰਕੇ ਤੁਹਾਨੂੰ ਆਪਦੇ ਮਾਪੇ ਨੂੰ ਨਾ ਕਹਿਣ ਤੋਂ ਡਰ ਲੱਗਦਾ। ਕਿਉਂ? ਕਿਉਂਕਿ ਤੀਹ ਪੈਂਤੀ ਸਾਲ ਦੀ ਜਿਹੜੀ ਬਾਡੀ, ਉਹ ਇਹ ਨਹੀਂ ਸਮਝਦੀ ਮੈਂ ਤੀਹ ਪੈਂਤੀ ਸਾਲ ਦੀ ਹੋ ਗਈ ਆ ਤੇ ਹੁਣ ਜੇ ਮਾਪਾ ਗੁੱਸੇ ਹੋ ਗਿਆ ਤੇ ਮੈਂ ਹੈਂਡਲ ਵੀ ਕਰ ਲੂਗੀ। ਨਹੀਂ, ਉਹ ਸੋਚਦੀ ਤੁਹਾਡੇ ਦਿਮਾਗੀ ਲੈਵਲ ਤੇ, ਤੁਸੀਂ ਦਿਮਾਗੀ ਲੈਵਲ ਤੇ ਤੁਹਾਡਾ ਜਿਹੜੀ ਸਾਈਕੋਲੋਜੀ ਬਣਾਈ ਵੀ ਆ, ਉਹ ਇਸੇ ਬਣਾਈ ਵੀ ਆ ਵੀ ਹਜੇ ਵੀ ਮੈਂ ਪੰਜ ਛੇ ਸਾਲ ਦਾ, ਹਜੇ ਵੀ ਜੇ ਮੇਰੇ ਮਾਪਾ ਮੇਰੇ ਨੂੰ ਗੁੱਸੇ ਹੋ ਗਿਆ, ਮੇਰੇ ਤੋਂ ਸਹਿ ਨਹੀਂ ਹੋਣਾ, ਮੈਨੂੰ ਓਵਰਵੈਲਮ, ਮੈਂ ਔ- ਮੇਰੇ ਲਈ ਔਖ ਹੋਊਗੀ, ਮੈਂ ਉਸ ਇਮੋਸ਼ਨਸ ਨੂੰ ਟੋਲਰੇਟ ਨਹੀਂ ਕਰ ਸਕਦਾ। ਹਜੇ ਵੀ ਤੁਹਾਡੀ ਬਾਡੀ, ਭਾਵੇਂ ਤੁਸੀਂ ਤੀਹ ਜਾਂ ਪੈਂਤੀ ਸਾਲ ਦੇ ਹੋ ਗਏ ਹੋ, ਹਜੇ ਵੀ ਤੁਹਾਡੀ ਬਾਡੀ ਸੇਮ ਹੀ ਕੋਪਿੰਗ ਮੈਕੈਨਿਜ਼ਮ ਯੂਜ਼ ਕਰਦੀ ਆ ਜਿਹੜਾ ਕਿ ਉਹ ਪੰਜ ਛੇ ਸਾਲ ਦੀ ਉਮਰ ਦੇ ਵਿੱਚ ਕਰਦੀ ਸੀਗੀ ਆਪਦੇ ਮਾਪੇ ਤੋਂ ਦੀ ਐਂਗਰ ਤੋਂ ਜਾਂ ਗੁੱਸੇ ਤੋਂ ਬਚਣ ਵਾਸਤੇ। ਸੋ ਤੁਹਾਡੀ ਬਾਡੀ ਨੂੰ ਨਹੀਂ ਪਤਾ, ਉਹ ਵੱਧ ਜ਼ਰੂਰ ਗਈ ਹੈ ਏਜ ਦੇ ਵਿੱਚ, ਪਰ ਉਹਨੇ ਆਪਦੀ ਮਾਨਸਿਕ ਉਹਨੇ ਆਪਦਾ ਜਿਹੜਾ ਮਾਨਸਿਕ ਕੰਸਟਰਕਸ਼ਨ ਆ, ਸਾਈਕੋਲੋਜੀ, ਉਹ ਨਹੀਂ ਬਦਲੀ, ਜਿਹੜੀ ਕਿ ਅਸੀਂ ਨਹੀਂ ਬਦਲੀ। ਐਂਡ ਇਸੇ ਕਰਕੇ ਅਸੀਂ ਕਾਉਂਸਲਿੰਗ ਚਾਹੁੰਦੇ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਬਦਲ ਸਕੀਏ। ਸੋ ਜੀ ਹਾਂ, ਸੋ ਤੁਹਾਡੇ ਅਹ, ਸੋ ਜਦੋਂ ਤੁਸੀਂ ਤੀਹ ਪੈਂਤੀ ਸਾਲ ਦੇ ਹੋਗੇ, ਤੁਹਾਡੀ ਬਾਡੀ ਉਹੀ ਚੀਜ਼ ਤੇ ਗਿੱਝੀ ਵੀ ਆ ਵੀ ਜੇ ਮੈਂ ਪੇਰੈਂਟ ਨੂੰ ਨਾ ਕੀਤੀ, ਉਹਨਾਂ ਦਾ ਐਂਗਰ ਆਉਣਾ, ਫਰਸਟ੍ਰੇਸ਼ਨ ਆਉਣਾ, ਮੇਥੋਂ ਸਾਂਭਿਆ ਨਹੀਂ ਜਾਣਾ। ਐਂਡ ਮੈਂ because ਉਹ ਚੀਜ਼ਾਂ ਦੇਖ ਨਹੀਂ ਸਕਦਾਗਾ। Thank you. ਮੈਂ ਕਿ because ਮੈਂ ਉਹ ਚੀਜ਼ਾਂ ਦੇਖ ਨਹੀਂ ਸਕਦਾਗਾ, ਸੋ ਮੈਂ ਕੀ ਕਰਨਾ? ਮੈਂ ਹਾਂ ਕਹੀ ਜਾਣੀ ਆਪਦੇ ਪੇਰੈਂਟ ਨੂੰ। ਜੇ ਮੈਂ ਨਾ ਕਹਿਣੀ ਤੇ ਮੈਂ ਲੁਕਣਾ ਵਾ। ਮੈਂ ਕੋਸ਼ਿਸ਼ ਕਰਨੀ ਵੀ ਮੈਂ ਆਪਦੇ parents ਨੂੰ ਨਾ ਕਹਿਣ ਦੀ ਬਜਾਏ ਮੈਂ ਉਹਨਾਂ ਦਾ ਫੋਨ ਹੀ ਨਾ ਚੱਕਾਂ ਜਾਂ ਮੈਂ ਉਹਨਾਂ ਨਾਲ ਗੱਲ ਹੀ ਨਾ ਕਰਾਂ, ਮੈਂ ਉਹਨਾਂ ਨੂੰ ਅਵੋਇਡ ਕਰਾਂ। ਸੋ ਇਹ ਹੈਗੇ ਆ ਕੋਪਿੰਗ ਮੈਕੈਨਿਜ਼ਮ ਜਿਹੜੇ ਪੰਜ ਛੇ ਸਾਲ ਦੀ ਏਜ ਤੁਸੀਂ ਡਿਵੈਲਪ ਕੀਤੇ ਹੋਏ ਸੀ, ਪਰ ਤੀਹ ਪੈਂਤੀ ਸਾਲਾਂ ਦੀ ਏਜ ਦੇ ਵਿੱਚ ਜਾ ਕੇ ਇਹ ਤੁਹਾਡੀਆਂ ਰਿਲੇਸ਼ਨਸ਼ਿਪ ਡਿਸਫੰਕਸ਼ਨਲ ਕਰਦੇ ਆ। ਤੁਸੀਂ ਆਪਦੀ ਬਾਉਂਡਰੀ ਨਹੀਂ ਸੈੱਟ ਕਰ ਪਾਉਂਦੇ। ਕਿਉਂ? ਕਿਉਂਕਿ ਹਜੇ ਵੀ ਪੰਜ ਛੇ ਸਾਲ ਦਾ ਬੱਚਾ ਹੀ ਆਪਦੇ ਮਾਪੇ ਤੋਂ ਡਰੀ ਜਾਂਦਾ। ਦਿਮਾਗੀ ਤੌਰ ਤੇ ਉਹ ਪੰਜ ਛੇ ਸਾਲ ਤੋਂ ਉੱਪਰ ਨਹੀਂ ਗਿਆ ਬੱਚਾ ਦਿਮਾਗ। ਇਸ ਕਰਕੇ ਮੈਂ ਕਈ ਵਾਰ ਕਹਿੰਦੀ ਹੁੰਦੀ ਆ ਕਿ ਆਪਾਂ ਪੈਂਤੀ ਸਾਲ ਦੇ ਹੋ ਜਾਈਏ, ਚਾਹੇ ਆਪਾਂ ਚਾਲੀ ਸਾਲ ਦੇ ਹੋ ਜਾਈਏ, ਚਾਹੇ ਆਪਾਂ ਪੰਜਾਹ ਸਾਲ ਦੇ ਹੋ ਜਾਈਏ, ਦਿਮਾਗੀ ਤੌਰ ਤੇ ਜੇ ਅਸੀਂ ਨਹੀਂ ਨਾ ਬਦਲੇ, ਦਿਮਾਗੀ ਤੌਰ ਤੇ ਜੇ ਅਸੀਂ ਵੱਡੇ ਨਹੀਂ ਹੋਏ, ਅਸੀਂ ਨਹੀਂ ਵੱਡੇ ਹੋਏ। ਸੋ ਅਸੀਂ ਸੇਮ ਹੀ ਚੀਜ਼ਾਂ ਤੋਂ ਡਰਦੇ ਰਹਿੰਦੇ ਹਾਂ, ਸੇਮ ਹੀ ਐਂਗਜ਼ਾਇਟੀ ਸਾਨੂੰ ਮਹਿਸੂਸ ਹੁੰਦੀ ਹੈ, ਟ੍ਰਿਗਰਡ ਚੀਜ਼ਾਂ ਸੇਮ ਹੁੰਦੀਆਂ। ਸੋ ਪਹਿਲਾਂ ਤਾਂ ਇਹ ਚੀਜ਼ ਦੇਖੋ ਕਿ ਜਿਹੜਾ ਮੇਰਾ ਕੋਪਿੰਗ ਮੈਕੈਨਿਜ਼ਮ, ਅੱਜ ਮੈਂ ਤੀਹ ਜਾਂ ਪੈਂਤੀ ਸਾਲ ਦਾ, ਪਰ ਜਿਹੜਾ ਮੇਰਾ ਇਹ ਕੋਪਿੰਗ ਮੈਕੈਨਿਜ਼ਮ ਬਣਾਇਆ ਵਿਆ, ਇਹ ਇੱਕ ਪੰਜ ਜਾਂ ਚਾਰ ਜਾਂ ਪੰਜ ਸਾਲ ਦੇ ਬੱਚੇ ਦੀ ਮਾਨਸਿਕਤਾ ਨੇ ਬਣਾਇਆ ਵਿਆ, ਇਹ ਜਾਂ ਤੀਹ ਜਾਂ ਪੈਂਤੀ ਸਾਲ ਦੇ ਬੰਦੇ ਦੀ ਮਾਨਸਿਕਤਾ ਨੇ ਨਹੀਂ ਬਣਾਇਆ ਵਿਆ। ਤੀਹ ਜਾਂ ਪੈਂਤੀ ਸਾਲ ਦੀ ਮਾਨਸਿਕਤਾ ਵਾਲਾ ਬੰਦਾ ਇਹਨੂੰ ਸਿਰਫ ਯੂਜ਼ ਕਰ ਰਿਹਾ ਵਾ, ਪਰ ਇਹਦੇ ਵਾਸਤੇ ਉਹ ਕੋਪਿੰਗ ਮੈਕੈਨਿਜ਼ਮ ਬਣਿਆ ਨਹੀਂ। ਸੋ ਪਹਿਲਾਂ ਤਾਂ ਇਹ ਕੋਸ਼ਿਸ਼ ਪਹਿਲਾਂ ਤਾਂ ਇਹ ਆਪਦੇ ਆਪ 'ਚ ਅਵੇਅਰ ਕਰੋ। ਪ੍ਰੈਕਟੀਕਲ ਮੈਂ ਤੁਹਾਨੂੰ ਸੋਲੂਸ਼ਨ ਦਿੰਨੀ ਆ। ਪਹਿਲਾਂ ਤਾਂ ਆਪਦੇ ਆਪ 'ਚ ਇਹ ਚੀਜ਼ ਦੀ ਅਵੇਅਰਨੈਸ ਲਿਆਓ ਕਿ ਇਹ ਜਿਹੜਾ ਕੋਪਿੰਗ ਸਟਾਈਲ ਆ ਨਾ ਕਹਿਣ ਦਾ, ਵੀ ਮੈਂ ਨਾ ਨਹੀਂ ਕਰ ਸਕਦਾ ਆਪਦੇ ਮਾਪੇ ਨੂੰ, ਮੈਂ ਔਖਾ ਹੋ ਜਾਊਂਗਾ, ਚਾਹੇ ਮੈਨੂੰ ਸਫਰਿੰਗ ਹੋ ਰਹੀ ਹੈ ਉਸ ਰਿਸ਼ਤੇ 'ਚ, ਮੈਂ ਨਾ ਨਹੀਂ ਕਹਿਣੀ। ਸੋ because ਇਹ ਇੱਕ ਪੰਜ ਤੇ ਛੇ ਸਾਲ ਦੇ ਬੱਚੇ ਦਾ ਕੋਪਿੰਗ ਸਟਾਈਲ ਬਣਾਇਆ ਹੋਇਆ ਆਪਦੇ ਆਪ ਨੂੰ ਬਚਾਉਣ ਵਾਸਤੇ। ਸੋ ਨੰਬਰ ਇੱਕ, ਇਹ ਇੱਕ ਅਵੇਅਰਨੈਸ ਆ ਕਿ ਇਹ ਮੇਰਾ ਹੁਣ ਦਾ ਨਹੀਂ ਕੋਪਿੰਗ ਸਟਾਈਲ ਬਣਿਆ, ਇਹ ਮੇਰਾ ਸ਼ੁਰੂ ਤੋਂ ਪੰਜ ਛੇ ਸਾਲ ਦੀ ਉਮਰ ਦੇ ਵਿੱਚ ਆਪਦੇ ਆਪ ਨੂੰ ਬਚਾਉਣ ਵਾਸਤੇ ਮੈਂ ਕੋਪਿੰਗ ਸਟਾਈਲ ਬਣਾਇਆ ਹੋਇਆ ਸੀਗਾ। ਸੋ ਇਹ ਇੱਕ ਅਵੇਅਰਨੈਸ ਲਿਆਓ ਕਿ ਇਹ ਹੁਣ ਜਿਵੇਂ ਆਪਾਂ ਕਹੀਏ ਪੰਜ ਛੇ ਸਾਲ ਦੇ ਬੱਚੇ ਦੇ ਕੱਪੜੇ ਤੁਸੀਂ ਤੀਹ ਪੈਂਤੀ ਸਾਲ ਦੇ ਹੋ ਕੇ ਪਾਓਗੇ, ਉਹ ਤੁਹਾਡੇ ਫਿੱਟ ਨਹੀਂ ਹੋਣਗੇ, ਤੁਸੀਂ ਉਹਨਾਂ 'ਚ ਸਫਰ ਕਰੋਗੇ, ਤੁਹਾਨੂੰ ਤੁਹਾਡੀ ਬਾਡੀ ਉਹ ਕੱਪੜਿਆਂ ਵਾਸਤੇ ਨਹੀਂ ਬਣੇਗੀ। ਹੁਣ ਤੁਹਾਨੂੰ ਆਪਦੇ ਸਾਈਜ਼ ਦੇ ਕੱਪੜੇ ਚਾਹੀਦੇ। ਇਸ ਕਰਕੇ ਜਿਹੜਾ ਕੋਪਿੰਗ ਸਟਾਈਲ ਆ ਬਾਉਂਡਰੀ ਦੀ, ਤੁਹਾਨੂੰ ਹੁਣ ਆਪਦੇ ਸਾਈਜ਼ ਦੀ ਚਾਹੀਦੀ ਆ। ਪੰਜ ਛੇ ਸਾਲ ਦਾ ਬੱਚੇ ਵਾਲਾ ਤੁਸੀਂ ਬਾਉਂਡਰੀ ਨਹੀਂ ਯੂਜ਼ ਕਰ ਸਕਦੇ ਆਪਦੇ parents ਦੇ ਨਾਲ। ਸੋ ਸੈਕਿੰਡ, ਆਪਦੇ ਆਪ ਦੀ ਬਾਡੀ ਦਾ ਰਿਐਕਸ਼ਨ ਦੇਖੋ। ਜਦੋਂ ਤੁਹਾਡਾ parents ਤੁਹਾਨੂੰ ਕਹਿੰਦਾ ਕੋਈ ਕੰਮ, ਕੋਈ ਚੀਜ਼ ਕਰਨ ਨੂੰ ਜਿਹੜੀ ਕਿ ਤੁਹਾਡੀ ਰਿਸੋਰਸਸ ਤੁਹਾਡੇ ਤੋਂ ਨਹੀਂ ਹੋ ਸਕਦੀ, ਆਪਦੀ ਬਾਡੀ ਦਾ ਰਿਐਕਸ਼ਨ ਦੇਖੋ, ਆਪਦੀ ਬਾਡੀ ਦੇ ਵਿੱਚ ਟਿਊਨ ਇਨ ਕਰੋ ਕਿ ਮੈਨੂੰ ਕੀ ਮਹਿਸੂਸ ਹੋ ਰਿਹਾ, ਮੈਂ ਨਾ ਕਿਉਂ ਨਹੀਂ ਕਰ ਸਕਦਾ, ਮੇਰੇ ਅੰਦਰ ਐਂਗਜ਼ਾਇਟੀ, ਕਿਹੜੇ ਸਰੀਰ ਦਾ ਕਿਹੜਾ ਹਿੱਸਾ ਮੇਰਾ ਐਂਕਸ਼ੀਅਸ ਫੀਲ ਕਰ ਰਿਹਾ, ਕਿਹੜੇ ਸਰੀਰ ਦੇ ਹਿੱਸੇ 'ਚ ਮੇਰੇ ਸਟ੍ਰੈਸ ਵੱਧ ਰਹੀ ਆ। ਕੋਸ਼ਿਸ਼ ਇਹ ਆ ਕਿ ਦੇਖੋ, ਜੇ ਤੁਹਾਡਾ parents ਕੋਈ ਤੁਹਾਨੂੰ ਗੱਲ ਕਹਿੰਦਾ ਵਾ ਕਿ ਤੁਹਾਨੂੰ ਉਹ ਚੀਜ਼ ਕਰਨ 'ਚ ਕੋਈ ਪ੍ਰੋਬਲਮ ਨਹੀਂ, ਤੁਹਾਡੀ ਬਾਡੀ ਸਟ੍ਰੈਸ 'ਚ ਨਹੀਂ ਜਾ ਰਹੀ, ਤੇ ਤੁਸੀਂ ਉਹ ਕਰ ਦਿਓ, it's okay. ਤੁਸੀਂ ਨੋਟਿਸ ਇਹ ਕਰਨਾ ਵੀ ਜਿੱਥੇ ਤੁਹਾਡੀ ਬਾਡੀ ਐਕਚੁਅਲੀ ਸਟ੍ਰੈਸ 'ਚ ਜਾ ਰਹੀ ਆ, ਤੁਹਾਡੇ parents ਨੇ ਕੋਈ ਤੁਹਾਨੂੰ ਕੁਝ ਕਰਨ ਨੂੰ ਕਿਹਾ, ਤੁਸੀਂ ਨਾ ਕਰਨਾ ਚਾਹੁੰਦੇ ਆ, ਪਰ ਤੁਸੀਂ ਨਾ ਕਰਨ ਤੋਂ ਡਰਦੇ ਆ, ਇਸ ਕਰਕੇ ਸੋ ਬਾਡੀ ਤੁਹਾਡੀ ਸਟ੍ਰੈਸ 'ਚ ਜਾ ਰਹੀ ਆ। ਸੋ ਪਹਿਲਾਂ ਤਾਂ ਤੁਸੀਂ ਇਹ ਚੀਜ਼ ਦੇਖਣੀ ਆ ਕਿ ਮੇਰੀ ਬਾਡੀ ਸਟ੍ਰੈਸ 'ਚ ਜਾ ਰਹੀ ਆ, ਮੈਂ ਨਾ ਕਰਨਾ ਚਾਹੁੰਦਾ ਵਾਂ ਪਰ ਮੇਰੇ ਤੋਂ ਹੋ ਨਹੀਂ ਰਹੀ, ਕਿਉਂਕਿ ਮੇਰੀ ਬਾਡੀ ਨੂੰ ਐਂਗਜ਼ਾਇਟੀ ਫੀਲ ਹੋ ਰਹੀ ਆ, ਮੇਰੀ ਬਾਡੀ ਨੂੰ ਗਿਲਟ ਫੀਲ ਹੋ ਰਹੀ ਆ, ਮੇਰੀ ਬਾਡੀ ਨੂੰ ਓਵਰਵੈਲਮਨੈਸ ਫੀਲ ਹੋ ਰਹੀ ਆ ਜਾਂ ਮੇਰੀ ਬਾਡੀ ਨੂੰ ਸ਼ੇਮ ਫੀਲ ਹੋ ਰਹੀ ਆ। ਪਹਿਲਾਂ ਤਾਂ ਆਪਦੀ ਬਾਡੀ ਦੇ ਨਾਲ ਕਨੈਕਟ ਕਰੋ ਉਸ ਮੋਮੈਂਟ, ਐਂਡ ਫਿਰ ਲੰਮੇ ਲੰਮੇ ਸਾਹ ਲੈ ਕੇ ਆਪਦੇ ਆਪ ਨੂੰ ਯਾਦ ਕਰਾਓ ਕਿ ਮੈਂ ਪੰਜ ਜਾਂ ਛੇ ਸਾਲ ਦੇ ਬੱਚੇ ਦਾ ਕੋਪਿੰਗ ਸਟਾਈਲ ਨਹੀਂ ਵਰਤ ਸਕਦਾ, ਮੈਨੂੰ ਹੁਣ ਇੱਕ ਬਾਉਂਡਰੀ ਸੈੱਟ ਕਰਨੀ ਪੈਣੀ ਜਿਹੜੀ ਤੀਹ ਜਾਂ ਪੈਂਤੀ ਸਾਲ ਦੇ ਆਦਮੀ ਜਾਂ ਔਰਤ ਦੀ ਲਾਈਫ ਦੇ ਵਿੱਚ ਹੋਣੀ ਚਾਹੀਦੀ ਆ। ਸੋ ਆਪਦੇ ਆਪ ਨੂੰ ਪਹਿਲਾਂ ਤਾਂ ਆਪਦੀ ਬਾਡੀ ਦੇ ਸਾਈਨਸ ਨੂੰ ਪਛਾਣੋ, ਇਮੋਸ਼ਨਸ ਨੂੰ ਪਛਾਣੋ, ਗਿਲਟ ਨੂੰ ਪਛਾਣੋ। ਜਦੋਂ ਤੁਸੀਂ ਨਾ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਹੁੰਦਾ ਤੁਹਾਡੀ ਬਾਡੀ 'ਚ, ਕੀ ਹੁੰਦਾ, ਕਿਉਂਕਿ ਤੁਹਾਡੀ ਬਾਡੀ ਦੱਸ ਦੂ ਤੁਹਾਨੂੰ। ਸੋ ਜਦੋਂ ਤੁਸੀਂ ਆਪਣੀ ਬਾਡੀ ਨੂੰ ਦੇਖ ਲਿਆ ਤੇ ਆਪਦੀ ਬਾਡੀ ਨੂੰ ਇਸ ਤਰੀਕੇ ਨਾਲ ਦੇਖੋ ਕਿ ਜਿਵੇਂ ਤੁਸੀਂ ਪੰਜ ਛੇ ਸਾਲ ਦੇ ਬੱਚੇ ਨੂੰ ਵਰਾਉਣਾ ਹੋਵੇ।
ਪੰਜ ਛੇ ਸਾਲ ਦਾ ਬੱਚਾ ਡਰ ਰਿਹਾ ਹੋਵੇ, ਉਹਨੂੰ ਸੰਭਾਲਣਾ ਹੋਵੇ, ਉਸ ਤਰੀਕੇ ਨਾਲ ਆਪਣੀ ਬਾਡੀ ਨਾਲ ਇੰਟਰੈਕਟ ਕਰੋ। ਸੋ ਜਦੋਂ ਤੁਸੀਂ ਪੰਜ ਛੇ ਸਾਲ ਦਾ ਬੱਚਾ ਡਰ ਰਿਹਾ, ਐਂਗਜ਼ਾਇਟੀ ਫੀਲ ਕਰ ਰਿਹਾ, ਗਿਲਟ, ਉਹ ਬੈਠਾ ਚਾਹੇ ਪੈਂਤੀ ਸਾਲ ਦੇ ਅਹ, ਆਦਮੀ ਦੀ ਬਾਡੀ 'ਚ ਆ, ਬੈਠਾ ਉਹ ਪੰਜ ਛੇ ਸਾਲ ਦਾ ਬੱਚਾ ਜਿਹੜਾ ਪੈਂਤੀ ਸਾਲ ਦੀ ਬਾਡੀ 'ਚ, ਕਿਉਂਕਿ ਉਹ ਡਰ ਰਿਹਾ ਵਾ, ਬੈਠਾ ਉਹ ਪੈਂਤੀ ਸਾਲ ਦੇ ਆਦਮੀ ਦੀ ਬਾਡੀ 'ਚ ਆ, ਪਰ ਉਸ ਬੱਚੇ ਨੂੰ ਤੁਸੀਂ ਕੰਫਰਟ ਕਿਵੇਂ ਕਰਨਾ, ਆਪਦੇ ਆਪ ਨੂੰ ਕੰਫਰਟ ਕਿਵੇਂ ਕਰਨਾ? ਆਪਦੇ ਆਪ ਨੂੰ ਕੰਫਰਟ ਤੁਸੀਂ ਆਹ ਸਟੇਟਮੈਂਟਸ ਨਾਲ ਕਰਨਾ ਕਿ ਮੈਂ ਪੰਜ ਜਾਂ ਛੇ ਸਾਲ ਦੀ ਏਜ ਨਹੀਂ ਹੈਗੀ ਮੇਰੀ, ਮੈਂ ਹੁਣ ਤੀਹ ਜਾਂ ਪੈਂਤੀ ਸਾਲ ਦਾ ਵਾਂ। ਐਂਡ ਜਦੋਂ ਮੇਰਾ ਮੈਂ ਨਾ ਕਹੀ ਤੇ ਮੇਰੇ ਮਾਪੇ ਦਾ ਜੋ ਐਂਗਰ ਹੋਇਆ, ਡਿਸਅਪੁਆਇੰਟ ਹੋਇਆ, ਹੁਣ ਮੈਂ ਵੱਡਾ ਹੈਗਾ, ਮੈਂ ਟੋਲਰੇਟ ਕਰ ਸਕਦਾ, ਹੁਣ ਮੈਂ ਟੋਲਰੇਟ ਕਰ ਸਕਦਾ, ਹੁਣ ਮੈਂ ਹੈਲਪਲੈਸ ਤੇ ਮਜਬੂਰ ਨਹੀਂ ਹੈਗਾ, ਹੁਣ ਮੈਂ ਵੱਡਾ ਵਾਂ, ਹੁਣ ਮੈਂ ਆਪਦੇ ਆਪ ਨੂੰ ਸਾਂਭ ਸਕਦਾ ਵਾਂ। ਜੇ ਉਹ ਮੈਨੂੰ ਨਾ, ਉਹਨਾਂ ਦਾ ਐਂਗਰ ਵੀ ਆਊ, ਜੇ ਗੁੱਸਾ ਵੀ ਆਊ, ਮੈਂ ਉੱਥੋਂ ਉੱਠ ਕੇ ਜਾ ਸਕਦਾ ਵਾਂ, ਮੈਂ ਆਪਦੇ ਨੂੰ ਆਪਦੇ ਆਪ ਨੂੰ ਪਾਸੇ ਕਰ ਸਕਦਾ ਹਾਂ ਜੇ ਐਨਵਾਇਰਮੈਂਟ ਤੋਂ, ਕਿਉਂਕਿ ਜਦੋਂ ਤੁਸੀਂ ਪੰਜ ਛੇ ਸਾਲ ਦੇ ਸੀ, ਤੁਸੀਂ ਘਰ ਤੋਂ ਬਾਹਰ ਨਹੀਂ ਸੀ ਜਾ ਸਕਦੇ, ਤੁਸੀਂ ਸਟਕ ਸੀ ਉਸ ਐਨਵਾਇਰਮੈਂਟ ਦੇ ਵਿੱਚ। ਪਰ ਜਦੋਂ ਤੁਸੀਂ ਤੀਹ ਪੈਂਤੀ ਸਾਲ ਦੇ ਆ, ਤੁਸੀਂ ਆਪਦੀ ਨਾ ਕਹਿ ਕੇ ਉਸ ਐਨਵਾਇਰਮੈਂਟ ਤੋਂ ਪਾਸੇ ਜਾ ਸਕਦੇ ਹੋ। So you know big difference. So ਆਪਦੇ ਆਪ ਨੂੰ ਪਹਿਲਾਂ ਤਾਂ ਅੰਦਰ ਆਪਦੇ ਪੰਜ ਛੇ ਸਾਲ ਦਾ ਜਿਹੜਾ ਬੱਚਾ ਤੁਹਾਡੇ ਅੰਦਰ ਬੈਠਾ ਡਰ ਰਿਹਾ ਵਾ, ਮਾਪੇ ਨੂੰ ਨਾ ਕਰਨ ਤੋਂ ਪਹਿਲਾਂ ਤਾਂ ਉਸ ਬੱਚੇ ਨੂੰ ਪਛਾਣੋ, ਫਿਰ ਪਛਾਣੋ ਤੇ ਫਿਰ ਉਵੇਂ ਉਹਨੂੰ ਵਰਾਓ ਜਿਵੇਂ ਤੁਸੀਂ ਪੰਜ ਛੇ ਸਾਲ ਦੇ ਬੱਚਾ ਤੁਹਾਡੇ ਸਾਹਮਣੇ ਹੋਵੇ ਤੇ ਤੁਸੀਂ ਉਹਨੂੰ ਵਰਾਉਂਦੇ ਹੋਵੋ ਕਿਸੇ ਚੀਜ਼ ਨਾਲ। ਤੁਸੀਂ ਆਪਦੇ ਆਪ ਨੂੰ ਜੱਫੀ ਪਾ ਸਕਦੇ ਹੋ, ਆਪਦੇ ਆਪ ਨੂੰ ਇਹ ਕਹਿ ਸਕਦੇ ਹੋ ਕਿ ਤੂੰ ਸੇਫ ਆ, ਤੂੰ ਸੇਫ ਆ, ਤੈਨੂੰ ਡਰਨ ਦੀ ਲੋੜ ਨਹੀਂ, ਮੈਂ ਤੇਰੇ ਨਾਲ ਆ, ਮੈਂ ਹੈਂਡਲ ਕਰ ਲੂੰਗਾ। ਜਦੋਂ ਵੀ ਜਿਵੇਂ ਆਪਾਂ ਨਾ ਕੀਤੀ ਤੇ ਮੇਰੇ ਪੇਰੈਂਟ ਦਾ ਜੋ ਵੀ ਰਿਐਕਸ਼ਨ ਹੋਇਆ, ਮੈਂ ਉਸ ਚੀਜ਼ ਨੂੰ ਹੈਂਡਲ ਕਰ ਲੂੰਗਾ, ਮੈਂ ਹੁਣ ਵੱਡਾ ਵਾਂ, ਮੈਂ ਹੁਣ ਕੇਪੇਬਲ ਆ। ਸੋ ਆਪਦੇ ਆਪ ਨੂੰ ਇਹ ਸਟੇਟਮੈਂਟਸ ਉਹ ਬੱਚੇ ਨੂੰ ਯਾਦ ਕਰਾਓ, ਕਿਉਂਕਿ ਜਦੋਂ ਦੇਖੋ ਪੰਜ ਛੇ ਸਾਲ ਦਾ ਬੱਚਾ ਛੋਟਾ ਜਿਹਾ ਜਦੋਂ ਡਰ ਰਿਹਾ ਹੋਵੇ ਕਿਸੇ ਚੀਜ਼ ਤੋਂ, ਉਹਨੂੰ ਗਿਲਟ ਫੀਲ ਹੋਵੇ, ਐਂਗਜ਼ਾਇਟੀ, ਤੁਸੀਂ ਉਹਨੂੰ ਕਿਵੇਂ ਵਰਾਓਗੇ? ਐਗਜ਼ੈਕਟਲੀ ਉਹੀ ਚੀਜ਼ ਤੁਸੀਂ ਕਰਨੀ ਹੈ ਜਿਹੜਾ ਤੁਹਾਡੇ ਅੰਦਰ ਪੰਜ ਛੇ ਸਾਲ ਦਾ ਬੱਚਾ ਐਂਗਜ਼ਾਇਟੀ, ਗਿਲਟ ਮਹਿਸੂਸ ਕਰ ਰਿਹਾ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇਗੀ, ਪਰ ਕੋਸ਼ਿਸ਼ ਕਰੋ ਕਿ ਜਦੋਂ ਵੀ ਤੁਹਾਨੂੰ ਇਹ ਜਿਹੜੀ ਗਿਲਟ ਆ ਜਾਂ ਐਂਗਜ਼ਾਇਟੀ ਆ ਜਾਂ ਫੀਅਰ ਹੁੰਦਾ, ਇਹ ਤੁਹਾਡੇ ਅੰਦਰ ਦਾ ਬੱਚਾ ਰੋ ਰਿਹਾ ਵਾ ਕਿਤੇ ਨਾ ਕਿਤੇ, ਐਂਡ ਉਹਨੂੰ ਵਰਾਉਣਾ ਸੀ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। ਹੋਰ ਵੀ ਤੁਹਾਡੇ ਕੁਐਸਚਨਸ ਹੋਣ ਤਾਂ ਪਲੀਜ਼ ਤੁਸੀਂ ਉਹ ਕੁਐਸਚਨ ਸਾਡੇ ਪਾ ਸਕਦੇ ਹੋ, ਫੇਸਬੁੱਕ ਮੈਸੇਜ ਪੇਜ ਤੇ ਕਰ ਸਕਦੇ ਹੋ। ਕੋਸ਼ਿਸ਼ ਕਰਿਆ ਕਰੋ ਕੁਐਸਚਨ ਬਾਰੇ ਪ੍ਰੋਪਰ ਡਿਸਕ੍ਰਾਈਬ ਕਰਨ ਦੀ, ਤਾਂ ਜੋ ਮੈਂ ਤੁਹਾਡੀ ਪ੍ਰੋਪਰਲੀ ਹੈਲਪ ਕਰ ਸਕਾਂ। ਜੇ ਤੁਸੀਂ ਨਹੀਂ ਵੀ ਕਾਉਂਸਲਿੰਗ ਅਟੈਂਡ ਕਰ ਸਕੇ, ਇਹ ਵੀਡੀਓ ਸਾਡਾ ਜ਼ਰੀਆ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਵੀ ਹੈਲਪ ਕਰ ਸਕੀਏ ਜੋ ਕਾਉਂਸਲਿੰਗ ਨਹੀਂ ਅਟੈਂਡ ਕਰ ਸਕਦੇ। Thank you everybody.